ਮੇਰਾ ਨਾਮ ਪ੍ਰਕਾਸ਼ ਕੌਰ।
ਰਾਜਪੁਰ ਕੀ ਲੱਗਦਾ ਹੈ?
ਮੇਰਾ ਮੁੰਡਾ ਗਰਲਾਲ।
ਕਿੰਨੀ ਉਮਰ?
ਦੀ ਉਮਰ ਹੈਗੀ ਸੀ ਵੀਹ ਕੁ ਸਾਲ।
ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ?
ਨਾਗਰ ਗੰਦੂਕੇ ਚ।
ਗੰਦੂਕੇ ਚ।
ਇੱਥੇ ਕਿਵੇਂ ਆਏ?
ਇੱਥੇ ਆ ਰਲ ਗਿਆ ਝੋਨਾ ਲਾਵਣ।
ਝੋਨਾ ਲਾਉਣ ਲਈ ਆਏ?
ਝੋਨਾ ਲਾਉਣ ਆਇਆ।
ਤੇ ਮੁੰਡਾ ਇੱਧਰ ਕੀ ਕਰਨਾ?
ਇੱਧਰ ਵਣੇ ਉਹਨਾਂ ਨੂੰ ਪਤਾ ਜਿਹੜੇ ਨਾਲ ਲੱਗੇ ਖੜੇ ਨੇ, ਬਾਥਰੂਮ ਆਂਦੇ ਨੇ ਕਰਨ ਗਿਆ ਏ।
ਕਿਹਨਾਂ ਦੇ ਨਾਲ?
ਜਿਹੜਾ ਟਵਾਲਾ ਇੱਥੇ ਬੈਠਾ ਹੈ, ਹੁਣ ਸਾਨੂੰ ਤਾਂ ਘਰੇ ਬੈਠਿਆਂ ਨੂੰ ਕੱਲਾ ਰਲਾ ਇਹਨਾਂ ਦੇ ਨਾਲ। ਅਸੀਂ ਤਾਂ ਬਤੇਰਾ ਆਖਿਆ ਪੁੱਤਰ ਨਾ ਲੱਗ ਝੋਨੇ ਨੂੰ, ਆਂਦਾ ਮੈਂ ਇਹਨਾਂ ਦੇ ਨਾਲ ਲੱਗਣਾ ਏ ਮੁੰਡਿਆਂ ਨਾਲ, ਨਾਲ ਕੁੜੀਆਂ ਵੀ ਲੱਗੀਆਂ ਹੋਈਆਂ ਨੇ।
ਨਹਾਉਣਾ ਆਇਆ?
ਇਹ ਆਂਦੇ ਨੇ, ਆਂਦਾ ਸਾਨੂੰ ਬਾਥਰੂਮ ਕਰਨ ਚੱਲਾ ਆ ਤੇ ਬਾਥਰੂਮ ਕਰਨ ਇਹ ਸਾਨੂੰ ਆਵਾਜ਼ ਕੋਈ ਹੋਰ ਖੜਾ ਸੀ ਕਿ ਹੁਣ ਮੈਨੂੰ ਕੀ ਪਤਾ ਇਹਨਾਂ ਚੋਂ ਬੰਦਾ ਖੜਾ ਸੀ ਜਿਹਨੇ ਆਖਿਆ ਵੀ ਤੁਹਾਡਾ ਮੁੰਡਾ ਡੁੱਬ ਗਿਆ ਏ।
ਮੁੰਡਿਆਂ ਨੇ ਦੱਸਿਆ ਮੁੰਡਾ ਡੁੱਬ ਗਿਆ?
ਆ ਕਿਸੇ ਇੱਥੇ ਬੰਦਾ ਜਿਹੜਾ ਖੜਾ ਸੀ ਉਹਨੇ ਦੱਸਿਆ ਤੁਹਾਡਾ ਮੁੰਡਾ ਡੁੱਬ ਗਿਆ ਤੇ ਅਸੀਂ ਤਾਂ ਭੱਜੇ ਝੋਨੇ ਵਿੱਚੋਂ। ਤੇ ਹੁਣ ਸਾਨੂੰ ਆਪਾਂ ਨੂੰ ਕੀ ਪਤਾ ਵੀ ਇਹਨਾਂ ਦੀ ਲੇਬਰ ਵਿੱਚੋਂ ਹੀ ਕਿ ਕੋਈ ਬਾਹਰੋਂ ਹੀ। ਹੁਣ ਪਤਾ ਤਾਂ ਲੱਗੇ ਜਿਹੜਾ ਮੂੰਹ ਤੇ ਭੁਗਤੇ ਵੀ ਮੈਂ ਮੌਕੇ ਤੇ ਵੇਖਾ ਏ, ਵੀ ਮੈਂ ਮੌਕੇ ਤੇ ਵੇਖਾ ਏ ਵੀ ਡੁੱਬਦਾ ਵਿੱਚ ਵੜਾ ਏ ਕਿ ਕਿਸੇ ਇਹਨਾਂ ਬਾਥਰੂਮ ਦੇ ਲਾ ਨਾਲ ਆਇਆ ਏ।
ਨਹਾਉਣ ਹੀ ਆਇਆ।
ਆਖਾ ਹੀ ਨਹਾਉਣ ਆਏ, ਪਤਾ ਨਹੀਂ ਆਪਾਂ ਨੂੰ ਛੇਤ ਕਿਸੇ ਫੋਨ ਕੀਤਾ ਹੋਵੇ ਵੀ ਆ ਜਾ ਇੱਥੇ, ਤੇ ਫੋਨ ਤੇ ਆ ਗਿਆ ਹੋਵੇ। ਤੇ ਕਿਹੜਾ ਬੰਦਾ ਇੱਥੇ ਖੜਾ ਸੀ ਉਹਨੇ ਹੱਦਾ ਝੋਨੇ ਵਾਲੀ ਪਾਰਟੀ ਨੂੰ ਵੀ ਤੁਹਾਡਾ ਬੰਦਾ ਵਿੱਚ ਪਾਣੀ ਦੇ ਵੜ ਗਿਆ। ਹੁਣ ਇਹ ਪਾਣੀ 'ਚ ਵੜ ਤਾਂ ਨਹੀਂ ਨਾ ਹੱਕਦਾ। ਇੱਕ ਗੱਲ ਮਣੇ ਵੇਖੀਏ ਤਾਂ ਮੋਟਰ ਵਾਧੂ ਚੱਲਦੀਆਂ ਪਈਆਂ ਨੇ। ਇਹ ਹੁਣ ਜਿਹੜਾ ਮੁੰਡਾ ਵੇਖਾ ਉਹ ਕਿੱਥੇ ਹੈਗਾ, ਉਹ ਗੱਲ ਕਰੇ ਨਾ।
ਮੈਂ ਹੱਥ ਵੇਖਾ, ਤੂੰ ਇੱਥੇ ਮੌਕੇ ਤੇ ਹੈਗਾ ਸੀ।
ਠੀਕ ਹੈ ਨਾ ਵੀਰੇ, ਝੋਨਾ ਲਗਾਈ ਜਾਂਦੇ ਸੀ ਇੱਥੇ, ਅਸੀਂ ਸਾਡੇ ਨਾਲ ਲੱਗਿਆ ਹੋਇਆ ਸੀ, ਸਾਨੂੰ ਕਹਿੰਦੇ ਅਸੀਂ ਬਾਥਰੂਮ ਚੱਲਾਂ। ਹੁਣ ਜਨਾਨੀਆਂ ਥੋੜਾ ਨਾਲ ਆਉਂਦੀਆਂ ਨੇ, ਅਸੀਂ ਆਵਾਜ਼ਾਂ ਮਾਰਦੇ ਰਹੇ ਹਾਂ ਤੇ ਅਸੀਂ ਸੁਣਿਆ ਨਹੀਂ। ਫਿਰ ਸਾਨੂੰ ਇੱਕ ਆਵਾਜ਼ ਆਈ, ਅਸੀਂ ਉਵੇਂ ਭੱਜ ਕੇ ਸਾਰੀਆਂ ਜਨਾਨੀਆਂ ਆ ਗਏ। ਉਸ ਤੋਂ ਬਾਅਦ ਅਸੀਂ ਵੇਖਿਆ ਹੀ ਨਹੀਂ ਕਿੱਥੇ ਗਿਆ ਹੈ, ਕਿੱਥੇ ਨਹੀਂ। ਉੱਥੇ ਕੱਪੜੇ ਪਏ ਸੀ, ਉੱਥੇ ਚੱਪਲਾਂ ਪਈਆਂ ਸੀ ਤੇ ਮੋਬਾਈਲ ਪਿਆ ਸੀ, ਅਸੀਂ ਨਹੀਂ ਵੇਖਿਆ। ਕੋਈ ਸਾਡੀ ਦੁਸ਼ਮਣੀ ਥੋੜੀ, ਸਾਡੇ ਪੁੱਤਰਾਂ ਵਰਗਾ ਹੈਗਾ ਸੀ। ਹਾਂਜੀ, ਸਾਡੇ ਨਾਲ ਲੱਗਿਆ ਸੀ।
ਉਹਦੀ ਵੀਹ ਇੱਕੀ ਸਾਲ ਉਮਰ ਸੀ। ਇੱਥੇ ਝੋਨਾ ਲਾਣ ਆਇਆ ਜੀ, ਲੇਬਰ ਦਾ ਕੰਮ। ਤੇ ਉਹ ਹੁਣ ਇਹ ਕਹਿੰਦੇ ਨੇ ਬਾਥਰੂਮ ਕਰਨ ਗਿਆ ਹੈ ਤੇ ਗਾਂਹ ਕਹਿੰਦੇ ਵਿੱਚ ਵੜ ਗਿਆ। ਕੱਲਾ ਬੰਦਾ ਵਿੱਚ ਨਹੀਂ ਵੜ ਸਕਦਾ ਇੰਨੇ ਪਾਣੀ ਦੇ, ਨਾ ਉਹਨੂੰ ਤੈਰਨਾ ਆਉਂਦਾ।
ਥੋੜਾ ਹੱਕਦਾ।
ਠੀਕ ਹੈ, ਜਿਹਨੇ ਵੇਖਿਆ ਹੋ ਸਕਦਾ ਉਹਨੇ ਧੱਕਾ ਮਾਰਿਆ ਕਿ ਉਹਨੇ ਡੋਬਿਆ, ਕੀ ਕੀਤਾ, ਉਹ ਕਿਹੜਾ ਬੰਦਾ, ਉਹ ਸਾਨੂੰ ਤਾਂ ਪਤਾ ਨਹੀਂ ਅਜੇ ਤੱਕ। ਆਹ ਲੇਬਰ ਖੜੀ।
ਲੜੀ ਰਲੀ ਵੀ।
ਹਾਂਜੀ, ਮੁੰਡੇ ਵੀ ਨੇ, ਕੁੜੀਆਂ ਵੀ। ਝੋਨਾ ਇੱਥੇ ਨਾਲ ਲਾਉਂਦੇ ਪਏ। ਹਾਂਜੀ।
ਸਾਨੂੰ ਨਹੀਂ ਵੀਰੇ ਪਤਾ ਅਸੀਂ ਇੱਥੇ ਝੋਨਾ ਲਾਈ ਜਾਂਦੇ ਸੀ, ਸਾਨੂੰ ਕਹਿੰਦਾ ਬਾਥਰੂਮ ਚੱਲਾ ਆ।
ਸਾਨੂੰ ਨਹੀਂ ਪਤਾ ਕਿੱਥੇ ਗਿਆ
ਇਹ ਕਹਿੰਦੇ ਨੇ ਆਵਾਜ਼ ਆਈ।
ਮਾਰੀ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।